ਸਰ ਇਹ বাস ਜਿਹੜੀ ਹੈ ਨੰਗਲ ਤੋਂ ਆ ਰਹੀ ਸੀ ਪੰਜਾਬ ਰੋਡਵੇਜ਼ ਦੀ বাস ਹੈ ਤੇ ਇਹ ਉਧਰ ਉੰਨਾ ਜਾਂ ਹਿਮਾਚਲ ਬਲ ਜਾਂ ਹਿਾਰਪੁਰ ਬਲ ਜਾ ਰਹੀ ਸੀਗੀ ਤੇ ਰਸਤੇ ਤੇ ਕੋਈ ਟੈਕਨੀਕਲ ਫਾਲਟ ਆਇਆ ਜਾਂ ਤਾਂ ਬ੍ਰੇਕ ਫੇਲ ਹੋਈਆ ਜਾਂ ਕੰਪਰੈਸਰ ਫਟਿਆ ਕੋਈ ਇਹ ਤਾਂ ਹੁਣ ਜਾਣਕਾਰੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮਾਲੀ ਨੁਕਸਾਨ ਜ਼ਰੂਰ ਹੋਇਆ ਔਰ ਬੜਾ ਬਚਾਅ ਹੋ ਗਿਆ ਕਿ বাস ਜਿਹੜੀ ਹੈ ਡਵਾਈਡਰ ਟੱਪ ਕੇ ਸਾਈਡ ਤੇ ਆਈ ਹੈ ਲੇਕਿਨ ਸਾਈਡ ਦੀ ਰੇਟੇਨਿੰਗ ਵਾਲਸ ਦੇ ਨਾਲ ਟਕਰਾ ਕੇ ਰੁਕ ਗਈ نیچے ਨਹੀਂ ਗਿਰੀ ਨੀਚੇ ਗਿਰਦੀ ਤਾਂ ਹੋ ਸਕਦਾ ਕਿ ਨੀਚੇ ਜਿਹੜੇ ਘਰ ਸੀਗੇ ਐਨਐਫਐਲ ਦੇ ਯਾਰ ਨੀਚੇ ਸੜਕ ਸੀ ਉਰੇ ਤੇ ਗਿਰ ਕੇ ਕਿਸੇ ਨਾ ਕਿਸੇ ਦੇ ਉੱਤੇ ਜਾਨੀ ਨੁਕਸਾਨ ਵੀ ਹੋ ਸਕਦਾ ਤੇ ਇਹਦਾ ਬਹੁਤ ਵੱਡਾ ਬਚਾਅ ਹੈ ਹਾਦਸਾ ਜੀ ਗੱਡੀ ਸਾਡੀ ਸ਼ਿਮਲੇ ਤੋਂ ਇਹ ਚੰਡੀਗੜ ਚੰਡੀਗੜ ਤੋਂ ਉੱਨਾ ਜਾ ਰਹੀ ਸੀ ਤੇ ਸਾਨੂੰ ਵੀ ਹੋਣੇ ਲੱਗਿਆ ਜਸਦੀਪੂ ਦੇ ਵਿੱਚ ਫੋਨ ਆਇਆ ਕਿ ਜਿਹੜੀ ਗੱਡੀ ਹਾਦਸਾ ਗ੍ਰਸਟ ਹੋ ਗਈ ਹੈ ਡਰਾਈਵਰ ਬੰਦ ਦੱਸਿਆ ਗਿਆ ਜਿਹੜਾ ਗੱਡੀ ਦਾ ਪ੍ਰੈਸ਼ਰ ਪੈ ਫਟਣ ਕਰਕੇ ਗੱਡੀ ਅਨਕੰਟਰੋਲ ਹੋ ਗਈ ਬਸ ਉਹਨਾਂ ਦਾ ਪ੍ਰੈਸ਼ਰ ਪੈ ਫਟਣਾ ਬ੍ਰੇਕ ਛੱਡ ਕੇ ਗੱਡੀ ਉਹਦੇ ਕਰਕੇ ਜਿਹੜੀ ਗੱਡੀ ਐਡਵਾਈਡਰ ਕ੍ਰੋਸ ਕਰਕੇ ਇੱ ਕਿੰਨੀਆਂ ਸਵਾਰੀਆਂ ਸੀ ਜੀ ਵਿੱਚ ਸਵਾਰੀਆਂ 10 ਤੋਂ 12 ਸਵਾਰੀਆਂ ਗੱਡੀ ਦੇ ਵਿੱਚ ਸਫ਼ਰ ਕਰ ਰਹੀ ਸੀ ਸਵਾਰੀਆਂ ਤੇ ਜਿਹੜਾ ਡਰਾਈਵਰ ਆ ਬਿਲਕੁਲ ਸਾਰੇ ਸੇਫ ਹੈ